ਲੈ, ਅੱਜ ਤੇ ਕੋਈ ਸਬਜ਼ੀ ਵੀ ਨਹੀਂ ਹੈਗੀ। ਏਦਾਂ ਕਰਨੀ ਆ, ਭਾਈ ਆਉਣ ਹੀ ਵਾਲਾ ਵਾ, ਦੋ ਤਿੰਨ ਸਬਜ਼ੀਆਂ ਲਿਆ ਕੇ ਰੱਖ ਹੀ ਲੈਣੀ ਆ, ਲੋੜ ਤੇ ਪਈ ਰਹਿੰਦੀ, ਰੋਜ਼ ਹੀ ਕੋਈ ਨਾ ਕੋਈ ਬਣਾਉਣਾ ਹੁੰਦਾ ਵਾ।
ਹਾਏ, ਲਿਪਸਟਿਕਾਂ ਤੇ ਸਾਰੀਆਂ ਮੁੱਕਣ ਤੇ ਆਈਆਂ ਵਾ ਤੇ ਪੈਸੇ ਥੋੜੇ ਜੁੜੇ ਆ। ਤਾਂ ਕਰਦੀ ਆ, ਇਹਨਾਂ ਪੈਸੇ ਨੂੰ ਜੇ ਰਹਿਣ ਹੀ ਦਿੰਨੀ ਆ। ਦਵਿੰਦਰ ਸਲਾਹ ਸੱਚ ਹੀ ਦੇ ਕੇ ਗਈ ਆ, ਐਰਕੀ ਪੈਸੇ ਘਰਦਿਆਂ ਕੋ ਮੰਗਦੀ ਆ, ਨਾਲ ਇਹਨਾਂ ਨੂੰ ਵੀ ਪਤਾ ਲੱਗੂਗਾ ਕਿ ਸਮਾਨ ਲੈ ਕੇ ਸਮਾਨ ਪਾਈਦਾ ਵਾ। ਪੈਸੇ ਇਕੱਠੇ ਹੋਣਗੇ ਤੇ ਫੇਰ ਹੀ ਸਮਾਨ ਪੈਣਾ।
ਸੋਨੀਆ, ਮੈਂ ਕਹਿਣ ਡਈ ਮੈਨੂੰ ਨਾ ਥੋੜੇ ਜਿਹੇ ਪੈਸੇ ਦਿੰਦੀ।
ਹਾਂਜੀ ਦੀਦੀ। ਪੈਸੇ ਕੀ ਕਰਨੇ ਦੀਦੀ?
ਭਾਈ ਆਉਣ ਵਾਲਾ ਗਲੀ ਦੇ ਵਿੱਚ ਸਬਜ਼ੀ ਵਾਲਾ, ਸਬਜ਼ੀ ਕੋਈ ਵੀ ਨਹੀਂ ਹੈਗੀ ਫਰਿੱਜ ਦੇ ਵਿੱਚ ਤੇ ਬਣਾਉਣਾ ਕੀ ਆ? ਦੋ ਤਿੰਨ ਸਬਜ਼ੀਆਂ ਲੈ ਕੇ ਰੱਖ ਲੂੰਗੀ, ਕੋਈ ਭੈਣ ਭਰਾ ਹੀ ਆ ਜਾਂਦਾ ਵਾ।
ਤੇ ਪੈਸੇ ਤੇ ਦੀਦੀ ਤੁਹਾਡੇ ਕੋਲ ਹੁੰਦੇ ਆ ਸਾਰੇ।
ਹੁੰਦੇ ਤੇ ਸਹੀ ਆ ਮੇਰੇ ਕੋਲ, ਪਰ ਖਤਮ ਹੋ ਗਿਆ।
ਖਤਮ ਹੋ ਗਏ ਆ? ਤੇ ਫਿਰ ਮੇਰੇ ਕੋਲ ਤੇ ਇਸ ਟਾਈਮ ਹੈ ਨਹੀਂ ਆ।
ਗਾਹਕ ਤੇ ਜੇ ਸਵੇਰੇ ਹੀ ਆਏ ਸੀ।
ਲੈ, ਗਾਹਕ ਦਾ ਪਤਾ ਦੀ ਤੁਹਾਨੂੰ ਵੀ ਗਾਹਕ ਆਏ ਆ, ਇੰਨਾ ਨਹੀਂ ਪਤਾ ਵੀ ਪਿੰਡ 'ਚ ਹੈਗਾ ਕੋਈ ਮਤਲਬ ਕਿ ਜਿਹੜੀ ਉਸੇ ਵੇਲੇ ਦੇ ਜੂ ਪੈਸੇ। ਸਾਰੀਆਂ ਤੇ ਧਾਰ ਵਾਲੀਆਂ ਹੁੰਦੀਆਂ ਵਾ, ਕੱਲ ਨੂੰ ਦੇ ਦਾਂਗੇ, ਪਰਸੋਂ ਨੂੰ ਦੇ ਦਾਂਗੇ। ਤੇ ਫਿਰ ਉਹ ਤੁਹਾਨੂੰ ਪਤਾ ਕੱਲ ਸਵੇਰੇ ਵੀ ਕੋਈ ਪੈਸਾ ਨਹੀਂ ਹੋਇਆ। ਜਿਹੜੀਆਂ ਕੱਲ ਦੀਆਂ ਵੀ ਦੋ ਆਈਆਂ ਉਹ ਵੀ ਧਾਰ ਵਾਲੀਆਂ ਤੇ ਅੱਜ ਵਾਲੀ ਵੀ ਧਾਰ ਵਾਲੀ ਹੀ ਗਈ।
ਅੱਛਾ।
ਮੈਂ ਤੇ ਹੁਣ ਲਿਖ ਕੇ ਲਾ ਹੀ ਦੇਣਾ ਵਾ ਵੀ ਧਾਰ ਬੰਦ ਵਾ, ਆਪੇ ਸ਼ਰਮ ਆਊਗੀ ਨਾ।
ਗੋਪੀ ਵੀ ਕੰਮ ਤੇ ਨਿਕਲ ਗਿਆ ਵਾ ਤੇ ਜੇ ਕੋਈ ਭੈਣ ਭਰਾ ਘਰ ਆ ਜੇ ਤੇ ਕੋਈ ਪੈਸਾ ਨਹੀਂ ਘਰ ਇਸ ਟਾਈਮ।
ਦੀਦੀ ਹੁਣ ਮੈਂ ਕੀ ਕਰ ਸਕਦੀ ਇਹਦੇ ਵਿੱਚ ਮੇਰਾ ਕੀ ਕਸੂਰ ਆ? ਹੁਣ ਪੈਸਾ ਮੇਰੇ ਕੋਲ ਹੁੰਦਾ ਤੇ ਮੈਂ ਦਿੰਦੀ ਨਾ ਤੁਹਾਨੂੰ। ਤੇ ਨਾਲੇ ਮੇਰੀ ਸੁਣੋ ਗੱਲ, ਸਮਾਨ ਮੈਂ ਵੇਖਣੀ ਤੇ ਦੀਦੀ ਉਹ ਲਿਪਸਟਿਕਾਂ ਤੇ ਚਾਰ ਪੰਜ ਹੀ ਆ ਸਿਰਫ ਰਹਿ ਗਈਆਂ ਵਾ। ਤੇ ਇਦਾਂ ਕਰੋ ਵੀ ਥੋੜੇ ਜਿਹੇ ਮੈਨੂੰ 10,000 ਰੁਪਈਆ ਦਵੋ ਨਾਲੇ ਤੇ ਮੈਂ ਸਮਾਨ ਪਾਉਣਾ।
ਲੈ, ਮੈਂ ਸਬਜ਼ੀ ਵਾਸਤੇ ਤੇਰੇ ਕੋ ਮੰਗਣ ਨੀ ਆ ਤੇ ਮੈਨੂੰ ਕਹਿਣ ਦੇ 10,000 ਰੁਪਈਆ ਦਓ। ਹਾਂ, ਗੋਪੀ ਲਿਆਊਗਾ ਤੇ ਫੇਰ ਹੀ ਆ, ਮੇਰੇ ਕੋਲ ਕਿਹੜੇ ਹੈਗੇ ਆ?
ਦੀਦੀ ਹੱਦ ਹੋ ਗਈ ਆ, ਸਾਰੀ ਮਿਹਨਤ ਕਰਕੇ ਮੈਂ ਪੈਸੇ ਤੁਹਾਡੇ ਹੱਥ ਤੇ ਨਹੀਂ ਰੱਖਣ, ਇਹ ਵੀ ਸਾਰੇ ਪੈਸੇ ਤੁਹਾਡੇ ਹੱਥ ਤੇ ਰੱਖਣ ਦੇ ਆ। ਤੁਸੀਂ ਮੈਨੂੰ ਪੈਰ ਤੇ ਕਹਿਤਾ ਵਾ ਕਿ ਮੇਰੇ ਕੋਲ ਪੈਸੇ ਹੈ ਨਹੀਂ ਆ। ਹੱਦ ਹੋ ਗਈ ਤੁਹਾਡੇ ਵਾਲੀ ਵੀ।
ਵੇਖ ਸੋਨੀਆ, ਮੈਂ ਮੰਨਨੀ ਆ ਕਿ ਪੈਸੇ ਮੇਰੇ ਹੱਥ ਤੇ ਧਰਨ ਡਏ ਆ, ਪਰ ਮੈਂ ਕੋਈ ਜੂਆ ਨਹੀਂ ਖੇਡਣ ਡਈ, ਘਰ ਚਲਾਉਣ ਡਈ ਆ। ਅੱਜ ਤਾਂ ਵੱਡੇ ਵੱਡੇ ਕੰਮ ਕਰ ਲੈਂਦੇ ਆ ਨਾ ਇਹ ਦੋਵੇਂ ਭਰਾ, ਵੀ ਪਲਾਟ ਲੈਣਾ, ਆਹ ਕਰ ਲਿਆ, ਉਹ ਕਰ ਲਿਆ, ਤੇ ਹੱਥ ਟੈਟ ਹੋ ਜਾਂਦਾ ਵਾ। ਮੇਰਾ ਕੋਈ ਖਰਚਾ ਨਹੀਂ ਆ। ਮੇਰਾ ਕੀ ਖਰਚਾ? ਮੈਂ ਤਾਂ ਮੁਫਤ ਦੀ ਕੰਮ ਹੀ ਤੁਹਾਡੀ। ਬੰਦਾ ਮੇਰਾ ਬਾਹਰ ਵਾ, ਰੋਟੀ ਪਾਣੀ ਕਰਦੀ ਰਹਿੰਦੀ, ਤੂੰ ਦੁਕਾਨ ਚਲਾਉਣੀ ਆ। ਜੀ ਕਰਦਾ ਤਾਂ ਮੇਰੇ ਹੱਥ ਤੇ ਧਰੋ ਤੇ ਜੀ ਕਰਦਾ ਤੇ ਆਪਣੀ ਜ਼ਿੰਮੇਵਾਰੀ ਆਪ ਚੁੱਕੋ। ਮੈਨੂੰ ਨਹੀਂ ਹਾਂ ਗੱਲ ਕਹਿਣੀ।
ਦੀਦੀ ਘਰ ਦੇ ਖਰਚੇ ਕਿੰਨੇ ਕੁ ਵਾ, ਆ ਜਾ ਕੇ ਦੁੱਧ ਦੇ ਪੈਸੇ ਆ, ਸਬਜ਼ੀ ਆ।
ਬਹੁਤ ਖਰਚੇ ਆ, ਬਹੁਤ ਖਰਚੇ। ਕਿਹੜਾ ਦਿਨ ਵਾ ਜਿੱਦਣ 500 ਰੁਪਈਆ ਨਹੀਂ ਜਾਂਦਾ ਰੋਟੀ ਪਾਣੀ ਦੇ ਚੱਕਰਾਂ ਵਿੱਚ ਹੀ? ਕੁੱਲ ਮਿਲਾ ਕੇ ਲਾ ਲਾ ਸਵੇਰ ਤੋਂ ਸ਼ਾਮ ਤੱਕ।
ਹੱਦ ਹੋ ਗਈ ਆ ਦੀਦੀ, ਅੱਜ ਪਹਿਲੀ ਵਾਰੀ ਤੁਹਾਡੇ ਕੋਲ ਮੈਂ ਪੈਸੇ ਮੰਗੇ ਤੁਸੀਂ ਪੈਰ ਤੇ ਜਵਾਬ ਦੇਤਾ।
ਤੇ ਪਹਿਲੀ ਵਾਰੀ ਪੈਸੇ ਤੇ ਮੈਂ ਮੰਗਣ ਆਈ ਆ। ਹਮੇਸ਼ਾ ਪੈਸੇ ਮੇਰੇ ਕੋਲ ਹੁੰਦੇ ਆ, ਜਿੱਥੇ ਵੀ ਤੂੰ ਮੰਗਦੀ ਉਸੇ ਵੇਲੇ ਕੱਢ ਕੇ ਦਿੰਨੀ ਆ। ਜਿੰਨੀ ਵਾਰੀ ਸਮਾਨ ਪਿਆ ਪਵਾ ਕੇ ਦਿੱਤਾ ਨਾ, ਤੇ ਫੇਰ
ਕਿੰਨਾ ਕੁ ਪਾ ਕੇ ਦਿੱਤਾ? ਹਰ ਵਾਰ ਦੀਦੀ ਮੈਂ ਆਪਣੇ ਵੱਟ ਕੇ ਤੇ ਆਪਣਾ ਹੀ ਦੇਈ ਮੈਂ ਲਿਆਉਣ ਸਮਾਨ।
ਪੈਸੇ ਤੂੰ ਮੇਰੇ ਹੱਥ ਤੇ ਰੱਖਨੀ ਆ ਜੀ, ਭਾਵੇਂ ਤੂੰ 5 ਰੱਖੇ, 4, 10 ਰੱਖੇ, ਪਰ ਜੇ ਤੇਰਾ ਸਮਾਨ 30,000 ਦਾ ਵੀ ਮਹੀਨੇ ਦਾ ਆਉਂਦਾ ਤੇ ਮੈਂ ਦਿੰਨੀ ਆ ਪਾ ਕੇ। ਇਹ ਗੱਲ ਮਤ ਭੁੱਲੋ ਤੇ ਖਰਚਾ ਸਾਂਝੇ ਘਰ ਵਿੱਚ ਸਭ ਦਾ ਚੱਲਣ ਡਿਆ ਵਾ। ਜੇ ਤੁਸੀਂ ਮੇਰੇ ਹੱਥ ਤੇ ਧਰਨ ਡਏ ਆ ਤੇ ਜਿਹੜੇ ਪੈਸੇ ਬਾਹਰੋਂ ਆਉਂਦੇ ਆ, ਉਹ ਵੀ ਮੇਰੇ ਕੋਲ ਹੀ ਆਉਂਦੇ ਆ। ਤੇ ਇੱਕ ਇੱਕ ਪੈਸਾ ਲਿਖਿਆ ਵਾ, ਇੱਕ ਇੱਕ ਪੈਸਾ। ਇਹੋ ਜਿਹਾ ਕੋਈ ਪੈਸਾ ਨਹੀਂ ਵੀ ਮੈਂ ਆਪ ਵਰਤ ਲਿਆ ਹੋਵੇ ਤੇ ਮੈਂ ਰਜਿਸਟਰ ਤੇ ਨਾ ਚਾੜਿਆ ਹੋਵੇ। ਜਿੱਦਣ ਦਿਲ ਦੇ ਵਿੱਚ ਕੋਈ ਸ਼ੱਕ ਹੋਊਗਾ ਨਾ, ਪੂਰੇ ਮਹੀਨੇ ਦਾ ਹਿਸਾਬ ਲੈ ਲਿਆ ਕਰ ਹਰ ਮਹੀਨੇ।
ਪੂਰੀ ਮਹੀਨੇ ਦੇ ਹਿਸਾਬ ਲੈ ਲਿਆ ਕਰ। ਆਈ ਵੱਡੀ, ਹੱਦ ਹੋ ਗਈ ਇਹਦੇ ਵਾਲੀ ਵੀ। ਦਵਿੰਦਰ ਤੇ ਵੈਸੇ ਸਹੀ ਕਹਿ ਕੇ ਗਈ, ਅੱਖਾਂ ਮੇਰੀਆਂ ਬੰਦ ਰਹੀਆਂ ਓਨੇ ਚਿਰ ਦੀਆਂ। ਹੁਣ ਚੰਗਾ ਹੋਇਆ ਮੈਂ ਇਹਦੇ ਕੋਲ ਪਹਿਲਾਂ ਹੀ ਮੰਗ ਲਏ ਪੈਸੇ। ਹੈਂ, ਸਵੇਰ ਦੀਆਂ ਮਸਾਜਾਂ ਕਰ ਕਰ ਬਾਹਾਂ ਮੇਰੀਆਂ ਰਹਿ ਗਈਆਂ ਤੇ ਆਣ ਕੇ ਜੀ ਦੇਈ ਪੈਸੇ। ਚੰਗਾ ਹੋਇਆ ਅੱਗੇ ਨਹੀਂ ਕੁੱਟੇ, ਹੁਣ ਮੈਂ ਕੁੱਟ ਕੇ ਵਿਖਾਉਣੇ ਆ। ਆ ਬੰਦਾ ਮੇਰਾ ਵੀ ਜਿਹੜਾ ਮਗਰ ਲੱਗਾ ਨਾ ਇਹਨਾਂ ਦੇ, ਇਹਨੂੰ ਸਿੱਧਿਆ ਮੈਂ ਕਰਦੀ ਆ।
ਨੀ ਨਿੱਕੀਏ, ਮੇਰੀ ਗੱਲ ਸੁਣ। ਨੀ ਆ ਤੇਰੀ ਜ਼ਿੰਦਗੀ ਤੇ ਭਾਂਡਿਓ ਭਾਂਡੀ ਹੋਈ ਪਈ ਆ। ਨੀ ਰਹਿਣ ਦੇ ਹਾਂ, ਆਪੇ ਬੀਬੀ ਮਾਂਜ ਲੂਗੀ। ਮੇਰੇ ਨਾਲੋਂ ਤੂੰ ਨਿੱਕੀ ਆ ਤੇ ਕੀ ਤੂੰ ਹਾਲ ਬਣਾਇਆ ਆਪਣੇ ਸਰੀਰ ਦਾ? ਆ ਕਿੱਦਾਂ ਦੀ ਲੱਗਣ ਡਈ ਆ, ਮਾਸਾ ਨੀ ਸੋਹਣੀ ਲੱਗਦੀ। ਤਿਆਰ ਬਿਆਰ ਹੋ ਕੇ ਰਿਹਾ ਕਰ। ਤੇ ਮੇਰੀ ਸੁਣ ਲੈ ਗੱਲ, ਮੈਂ ਤੇ ਚੱਲੀ ਘੁੰਮਣ ਸਹੇਲੀਆਂ ਭੈਣਾਂ ਕੋ, ਤੇ ਤੂੰ ਤੇ ਜ਼ਿੰਦਗੀ ਆਪਣੀ ਨਰਕ ਹੀ ਕੀਤੀ ਆ। ਭਾਂਡਿਆਂ ਦਾ ਟੋਕਰਾ ਉਹਨੂੰ ਬੁੜੀ ਨੂੰ ਦਿਆ ਕਰ, ਇੱਥੇ ਮਾਂਜੇ, ਉਹਨੂੰ ਪਤਾ ਲੱਗੇ। ਤੇਰੇ ਖਾਨੇ 'ਚ ਕੋਈ ਗੱਲ ਬਹਿੰਦੀ ਵੀ ਹੈਗੀ ਕਿ ਨਹੀਂ?
ਠੰਡ ਵਾ, ਬੀਬੀ ਕਿੱਥੇ ਭਾਂਡੇ ਮਾਂਜੂਗੀ?
ਕਿਤੇ ਨੀ ਬੀਬੀ ਜੰਮ ਚਲੀ, ਬੀਬੀ ਦੀ ਕੁਲਫੀ ਜੰਮ ਚਲੀ ਆ। ਐਵੇਂ ਟੌਰ ਕੱਢ ਕੇ ਰਿਹਾ ਕਰ, ਆਂਢਣਾ ਗਵਾਂਢਣਾ ਜਦੋਂ ਆਉਂਦੀਆਂ ਵਾ ਤੇ ਕਹਿੰਦੀਆਂ, ਆਹੋ।
ਟੌਰ ਕੱਢ ਕੇ?
ਮੈਂ ਨੀ ਐ ਲਿਪਸਟਿਕ ਲੁਪਸਟਿਕ ਲਾ ਕੇ ਏਦਾਂ ਸੋਹਣੀ ਬੜੀ ਕਰਕੇ ਨਾ ਚੁੰਨੀ ਚਾਨੀ, ਐਨ ਰਿਹਾ ਕਰ, ਏਦਾਂ ਖਲਾਰ ਖਲਾਰ ਤੁਰਿਆ ਕਰ ਵਿਹੜੇ 'ਚ। ਬੀਬੀ ਨੂੰ ਟਿੱਚ ਨਾ ਸਮਝੀਂ ਦੋਵੇਂ ਜਾਣੀਆਂ, ਤੇ ਫੇਰ ਸਾਨੂੰ ਕੌਣ ਡੱਕਣ ਡਿਆ ਵਾ? ਸੋਹਣਾ ਬੜਾ ਕਿਤੇ ਮਹਿੰਦੀ, ਮੈਂ ਤੇ ਅੱਜ ਸੋਨੀ ਕੋ ਮਹਿੰਦੀ ਲਵਾਉਣੀ ਪਾਰਲਰ ਵਾਲੀ ਕੋ। ਐਨ ਟੌਰ ਨਾਲ ਰਹਿਣਾ ਵੇਖੀਂ ਜੱਟੀ ਨੇ ਇੱਥੇ ਗਲੀ 'ਚ।
ਮੇਰੇ ਹੱਥ।
ਰਹਿਣ ਦੇ, ਛੱਡ, ਮੈਂ ਚੱਲੀ ਘੁੰਮਣ। ਮੇਰੇ ਆਉਂਦੇ ਨੇ ਤਿਆਰ ਤੁਰ ਹੋ ਕੇ ਐਨ ਬਹਿ ਆਰਾਮ ਨਾਲ। ਜੇ ਬੀਬੀ ਪੁੱਛੂਗੀ ਨਾ ਭਾਂਡੇ, ਆਖੀਂ ਮਾਂਜ ਲਾ।
ਠੀਕ ਆ, ਮੈਂ ਵੀ ਤਿਆਰ ਹੋ ਕੇ ਬਹਿਨੀ ਅੱਜ।
ਨੀ ਨਿੱਕੀਏ, ਭਾਂਡੇ ਮਾਂਜ ਲਏ ਆ? ਹਾਂ, ਮੈਂ ਕਿਹਾ ਭਾਂਡੇ ਮਾਂਜ ਕੇ ਚਾਹ ਘੁੱਟ ਬਣਾਊਂ, ਇਹ ਕੀ ਕਰਦੀ ਫਿਰਦੀ ਆ? ਹੈਂ? ਇਹ ਕਿੱਧਰ ਨੂੰ ਇਸ਼ਾਰੇ ਜੇ ਕਰਦੀ ਕੁੜੇ ਅੱਜ? ਇਹ ਘਰ ਦੀ ਤੰਦ ਨੀ ਤਾਣੀ ਵਿਗੜੀ ਆ। ਇਹਨੂੰ ਵੀ ਕੋਈ ਹਵਾ ਹੀ ਲੱਗ ਗਈ ਜਾਪਦੀ।
ਅੱਗ ਲੱਗੇ ਭਾਂਡਿਆਂ ਨੂੰ ਤੇ ਕੰਮ ਨੂੰ। ਦਵਿੰਦਰ ਤੇ ਸਹੀ ਕਹਿੰਦੀ ਆ, ਮੈਂ ਤੇ ਆਪ ਹੁਣ ਨਵੀਂ ਕੋਟੀ ਪਾ ਕੇ ਤੇ ਨਵਾਂ ਸੂਟ ਪਾ ਕੇ ਘਰ ਵਿਆਹ ਕਰਨਾ ਵਾ। ਹਾਂ, ਕੀ ਕਰਾਂ, ਮੇਰੀ ਤੇ ਇਹਨਾਂ ਨੇ ਜ਼ਿੰਦਗੀ ਭਾਂਡੋ ਭਾਂਡੀ ਕੀਤੀ ਆ ਕਿ ਸਮਝ ਨਹੀਂ ਆਉਂਦੀ ਕੀ ਕਰਨਾ ਤੇ ਕੀ ਨਹੀਂ ਕਰਨਾ। ਮਾਸਾ ਕਰੀਮ ਲਾ ਲਾਂ ਦਵਿੰਦਰ ਵਾਲੀ। ਆਹ ਇਹ ਵੀ ਨਖੱਤੀ ਮੁੱਕੀ ਪਈ ਓ, ਕਿਤੇ ਹੈ ਹੀ ਕੱਖ ਨਹੀਂ ਤੇ। ਕਰੀਮ ਗੋਰੀ ਤਾਂ ਹੋਈ ਨਹੀਂ ਮਾਸਾ ਵੀ ਕਰੀਮ, ਓਦਾਂ ਦੀ ਲੱਗੀ ਜਾਂਦੀ ਆ।
ਸੁਰਖੀ, ਹਾਏ, ਆਹ ਕਿੱਦਾਂ ਦੀ ਆ? ਹਾਏ, ਆਹ ਲਾਉਂਦੀ ਆ। ਹਾਏ ਹਾਏ, ਗਿੱਲੀ ਜਿਹੀ। ਹਾਏ ਹਾਏ, ਲਿਬੜ ਗਿਆ ਈ ਓ। ਹੁਣ ਬੀਬੀ ਨੇ ਹਾਏ ਹਾਏ, ਦੰਦ ਲਿਬੜ ਗਿਆ, ਛੇਤੀ ਛੇਤੀ। ਬਿੰਦੀਆਂ, ਹਾਏ। ਕਿਹੜੀ ਰਲੂਗੀ? ਰਲਦੀ ਨੂੰ ਕੀ ਕਹਿਣਾ, ਇਹੋ ਲਾ ਲੂੰਗੀ। ਹਾਏ, ਚੱਲ ਕੋਈ ਨਹੀਂ, ਚੰਗੀ ਆ, ਮੈਨੂੰ ਕਿਹੜਾ ਕਿਸੇ ਨੇ ਵੇਖਣਾ ਵਾ। ਮੈਂ ਲਾਵਾਂ ਸ਼ਾਲ ਉੱਤੇ। ਹਾਏ ਨਹੀਂ, ਸੱਚ ਦਵਿੰਦਰ ਤੇ ਕਹਿੰਦੀ ਸੀ ਇਹ ਏਦਾਂ ਹਿਲਾਉਣਾ ਵਾ ਸ਼ਾਲ ਨੂੰ। ਏਦਾਂ ਰਹਿਣ ਦਿੰਦੀ ਆ।
ਨੀ ਨਿੱਕੀਏ, ਭਾਂਡੇ ਮਾਂਜ ਆਈ ਸੀ?
ਮੈਂ ਨੀ ਮਾਂਜਣੇ ਭਾਂਡੇ ਭੂੰਡੇ, ਮੇਰੇ ਤਾਂ ਹੱਥ ਵੀ ਸਾਰੇ ਖਰਾਬ ਹੋ ਗਏ ਭਾਂਡੇ ਮਾਂਜ ਮਾਂਜ ਕੇ।
ਹਾਂ ਨਾ ਪੁੱਤ, ਏਦਾਂ ਨੀ ਕਰੀਦਾ, ਮਾਂਜ ਕੇ ਆ ਮੇਰੀ ਧੀ।
ਮੈਂ ਨੀ ਆ, ਸਾਰੀ ਉਮਰ ਮੈਂ ਹੀ ਭਾਂਡੇ ਮਾਂਜਣ ਡਈ, ਮੈਨੂੰ ਨੀ ਪਤਾ, ਹੁਣ ਤੁਸੀਂ ਮਾਂਜੋ।
ਨੀ ਜਿਹਦੇ ਤੂੰ ਮਗਰ ਲੱਗਦੀ ਆ, ਉਹਨੇ ਤੇ ਆਪਣੀ ਜੜ੍ਹਾਂ 'ਚ ਬੈਠੀ ਆ, ਤੇਰੀਆਂ 'ਚ ਵੀ ਬਹਿਣਾ ਈ ਆ। ਤਿਆਰ ਹੋਈ, ਚੱਲੀ ਕਿਤੇ?
ਜਾਣਾ ਕਿੱਥੇ ਆ? ਮੈਂ ਸਾਰੀ ਦਿਹਾੜੀ ਕੰਮ ਕਰਦੀ ਸ਼ਦੈਣ ਬਣੀ ਰਹਿਨੀ ਆ। ਮੈਂ ਸੁਰਖੀ ਵੀ ਲਾਈ, ਬਿੰਦੀ ਵੀ ਲਾਈ ਆ।
ਤੇ ਆ ਨਵੀਂ ਪਾਈ, ਮੈਂ ਕਿ ਮੁੜ ਕੇ ਲੈ ਕੇ ਦੇਣੀ, ਘਰੇ ਪਾ ਕੇ ਬਹਿ ਗਈ ਆ।
ਮੈਨੂੰ ਨੀ ਪਤਾ ਮੈਂ
ਤੈਨੂੰ ਆਖਿਆ ਕਿ ਨਹੀਂ ਤਿਆਰ ਹੋ।
ਮੈਨੂੰ ਦਵਿੰਦਰ ਦੀਦੀ ਕਹਿੰਦੀ, ਤੂੰ ਭਾਂਡੇ ਮਾਂਜਦੀ ਰਹਿਨੀ, ਬੀਬੀ ਭਾਂਡੇ ਮਾਂਜੂ, ਉਹਨੇ ਕੀ ਕਰਨਾ ਹੁੰਦਾ? ਤੂੰ ਤਿਆਰ ਹੋ ਕੇ ਵਿਆਹ ਕਰ।
ਹਾਏ ਨੀ ਮੈਂ ਮਰ ਨੀ ਇਹਨੂੰ ਮੈਂ ਭੋਲੀ ਭਾ ਸਮਝਦੀ ਸੀ, ਇਹ ਤੇ ਉਹਦਾ ਵੀ ਸਿਰਾ ਨਿਕਲੀ ਆ।
ਪੱਲਾ ਖਿਲਾਰ ਕੇ ਤੁਰਿਆ ਕਰ।
ਹੈਂ? ਸਾਡੇ ਘਰ ਦਾ ਬਣੂਗਾ ਕੀ? ਮੈਂ ਕੀ ਕਰਾਂ ਹੁਣ ਦੱਸ, ਭਾਂਡੇ ਮੈਂ ਮਾਂਜਣੇ ਆ?
ਕੀ ਮਾਰੂ ਨਾਸਾਂ ਤੇ। ਹਾਂ, ਤੇ ਆਪ ਸੱਜ ਫੱਬ ਕੇ ਟਾਈਮ ਨਾਲ ਬਹਿ ਜਾਂਦੀ ਮੰਜੇ ਦੇ ਉੱਤੇ, ਮੈਨੂੰ ਕਹਿੰਦੀ ਭਾਂਡੇ ਮਾਂਜ ਲਾ, ਚਾਹ ਧਰ ਲਾ। ਮੇਰੀ ਵੀ ਕੋਈ ਜ਼ਿੰਦਗੀ ਹੈ, ਮੈਂ ਵੀ ਹੁਣ ਏਦਾਂ ਤਿਆਰ ਸ਼ਿਆਰ ਹੋ ਕੇ ਵਿਆਹ ਕਰਨਾ, ਮੈਂ ਨੀ ਭਾਂਡੇ ਭੂੰਡੇ ਵੀ ਕੋਈ ਕੰਮ ਨੀ ਕਰਿਆ ਕਰਨਾ।
ਨਾ ਕੰਮ ਉਹਨੇ ਕਰਨਾ, ਨਾ ਕਰਨਾ ਤੂੰ। ਇੱਥੇ ਕੰਮ ਵਾਲੀ ਰੱਖ ਲੋ ਕੋਈ, ਮੇਰੇ ਕੋਲ ਨੀ ਹੋਣਾ ਕੰਮ ਕੁਮ। ਵੀ ਹੁਣ ਬੁਰੜੀ ਕਰੂ, ਮੈਂ ਨੀ ਇੰਨੇ ਜੋਗੀ ਹੈਗੀ।
ਬੀਬੀ ਕਿਉਂ ਨੀ? ਚੰਗੀ ਭਲੀ ਤੇ ਤੂੰ ਹੈਗੀ, ਝੱਟ ਹੀ ਵਾਂਢੇ ਟੌਰ ਕੱਢ ਕੇ ਚਲ ਜਾਨੀ ਆ।
ਹਾਂ, ਤੈਨੂੰ ਪਿੱਤੀਆਂ ਪੜ੍ਹਾਤੀਆਂ ਉਹਨੇ। ਅੱਗੇ ਉਹਦੇ ਮੂੰਹ ਮੈਂ ਸੁਣ ਜੇ, ਹੁਣ ਤੂੰ ਵੀ ਭੌਂਕਣ ਡੈ ਪਈ ਆ। ਤੈਨੂੰ ਮੈਂ ਜਿੰਨਾ ਚੰਗਾ ਚੰਗਾ ਸਮਝਦੀ, ਤੂੰ ਉਹ ਤੋਂ ਵੀ ਤਾਂਹ ਨਿਕਲੀ ਆ।
ਪਰ ਬੀਬੀ ਮੈਨੂੰ ਨੀ ਪਤਾ, ਮੈਂ ਕੰਮ ਨੀ ਕੋਈ ਵੀ ਕਰਨਾ। ਮੈਂ ਨਵਾਂ ਸੂਟ ਰੋਜ਼ ਪਾ ਕੇ, ਨਵੀਂ ਕੋਟੀ ਪਾ ਕੇ, ਏਦਾਂ ਬਿੰਦੀ ਲਾ ਕੇ, ਸੁਰਖੀ ਲਾ ਕੇ ਵਿਆਹ ਕਰਨਾ, ਟੌਰ ਕੱਢ ਕੇ ਧੁੱਪੇ ਵਿਆਹ ਕਰਨਾ।
ਕੋਈ ਨੀ, ਰੋਟੀਆਂ ਵਾਲੀ ਉੱਥੇ ਡਾਹ ਲਓ ਤੇ ਰੋਟੀ ਖਾ ਕੇ ਦੋਵੇਂ ਬਹਿ ਗਈਆਂ ਸੁਰਖੀ ਬਿੰਦੀ ਲਾ ਕੇ। ਰੋਟੀਆਂ ਆ ਵੀ ਸਾਨੂੰ ਪਕਾ ਜੋ ਕੋਈ।
ਕੋਈ ਬੀਬੀ ਤੂੰ ਹੈਗੀ ਆ, ਪਕਾਇਆ ਕਰ, ਲੋਕਾਂ ਦੀਆਂ ਵੀ ਸੱਸਾਂ ਕਿੰਨਾ ਕੰਮ ਕਰਦੀਆਂ ਈ ਆ।
ਕੋਈ ਨੀ, ਮੇਰੀਆਂ ਪੱਕੀਆਂ ਖਾਇਓ, ਨਾਲੇ ਤੁਹਾਨੂੰ ਮੈਂ ਖਵਾਲਦੀ, ਨਾਲੇ ਮਾਂਜਦੀ ਤੁਹਾਡੇ ਭਾਂਡੇ। ਆਏ ਔਂਤਰੀ ਨੂੰ ਕਿਤੇ ਦੇਸ ਦੁਨੀਆ ਦਾ ਪਤਾ ਨੀ, ਆਹ ਖਨੀ ਕਿੱਥੋਂ ਗੱਲਾਂ ਕੱਢਣ ਡਈ ਆ ਪੁੱਟ ਪੁੱਟ ਕੇ।
ਔਂਤਰੀ ਤੂੰ ਹੋਏ, ਤੇਰੇ ਪਿਛਲੇ ਹੋਣ, ਮੈਂ ਕਿਉਂ ਔਂਤਰੀ ਹੋਵਾਂ?
ਚੱਜ ਨਾਲ ਬੋਲ, ਮੁੱਕੀ ਮਾਰ ਕੇ ਬੱਤੀ ਦੇ ਬੱਤੀ ਦੰਦ ਕੱਢ ਦੂੰਗੀ।
ਆ ਦਵਿੰਦਰ ਦੀਦੀ ਨੂੰ ਆ ਲੈਣ ਦੇ, ਦਾਦੀ ਮੈਨੂੰ ਏਦਾਂ ਕਹਿੰਦੀ ਸੀ।
ਡੈ ਪਈ ਤੂੰ ਬੋਲਣ।
ਲੈ।
ਲੈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਕੀ ਹਾਲ ਆ?
ਹੋਰ ਠੀਕ ਠਾਕ ਵਾ।
ਹਾਂ
ਮੈਂ ਚੱਲੀ ਸੀ ਤੁਹਾਡੇ ਵੱਲ ਜਰਾ ਕੁ।
ਲੈ ਕੋਈ ਨਹੀਂ, ਆ ਜਾ ਜੀ ਸਦਕੇ। ਮੈਂ ਤੇ ਨਹੀਂ, ਮੈਂ ਤੇ ਉਧਰੋਂ ਦੀ ਚੱਲੀ ਹਾਂ ਤੇ ਉਹ ਗਵਾਂਢਣ ਕਲੈੜੀ ਮੱਥੇ ਲੱਗ ਗਈ, ਉਹ ਫੇਰ ਅੱਜ ਗਲੀ ਹੂੰਜਣ ਡਈ ਸੀ ਤੇ ਮੈਂ ਕਿਹਾ ਐਵੇਂ ਇਹਦੇ ਨਾਲ ਸਵੇਰੇ ਸਵੇਰੇ ਮੱਥਾ ਕੀ ਲਾਉਣਾ, ਅੱਗੇ ਤੋਂ ਵੱਲ ਚੱਲੀ ਹਾਂ ਮਾੜਾ ਜਿਹਾ ਤੇ ਮੈਂ ਕਿਹਾ ਚੱਲ ਐਂਦੀ ਜਾਨੀ ਆ।
ਤੇ ਤੁਸੀਂ ਕੀ ਚੱਲੇ ਹੋ? ਹੂੰ। ਚੱਲ ਆ ਵੀ ਚੰਗਾ ਹੋਇਆ ਮੋੜ ਆਈ ਆ।
ਆਹੋ ਤੇ ਨਹੀਂ ਨਹੀਂ, ਤੂੰ ਤਾਂ ਠੀਕ, ਚੱਲ ਆ ਤੂੰ ਘਰ ਹੀ ਆ, ਹੁਣ ਘਰ ਹੀ ਚੱਲਦੀ ਆ, ਬਾਅਦ ਚ ਗੱਲਾਂ ਬਾਤਾਂ ਕਰਾਂਗੇ ਕਿਤੇ।
ਮੈਂ ਤੇ ਠੀਕ ਹਾਂ ਨਾ ਮੱਥੇ ਲੱਗੀ। ਚੱਲ ਆ। ਮੈਂ ਤੁਹਾਡੇ ਵੱਲ ਆਈ।
ਆ ਜਿਆ ਕਰ, ਆ ਇਹ ਤੋਂ ਨਾ ਡਰਦੀ ਰਿਹਾ ਕਰ ਸਗਾਤ ਕੋ।
ਨਹੀਂ, ਹੁਣ ਮੈਂ ਆ ਜਾ ਕਰਨਾ। ਆਂਟੀ, ਸਤਿ ਸ਼੍ਰੀ ਅਕਾਲ।
ਆ ਜਾ ਅੰਦਰ ਹੀ ਆ ਜਾ, ਇਹਨੇ ਗੱਲ ਕਰਨ ਦੇਣੀ ਕੋਈ ਸਾਨੂੰ। ਆ ਹਾਏ
ਨਹੀਂ, ਨਿੱਕੀ ਬੜੀ ਤਿਆਰ ਸ਼ਿਆਰ ਹੋ ਕੇ ਬੈਠੀ ਅੱਜ, ਕੀ ਗੱਲ ਆ?
ਨੀ, ਇਹਨੂੰ ਮੈਂ ਹੀ ਪੰਪ ਦਿੱਤਾ ਸੀ, ਬਹਿ ਜਾ ਇੱਥੇ ਵੀ ਤੂੰ 24 ਘੰਟੇ ਲੱਗੀ ਰਹਿਨੀ ਆ ਤੇ ਤੂੰ ਵੀ ਕਿਤੇ ਸੋਹਣੀ ਬਣ ਲਿਆ ਕਰ।
ਹੂੰ।
ਆ ਨਖੱਤੀ ਨੇ ਵੇਖ ਲੈ ਜਾੜਾ ਧਰਿਆ, ਮੇਰਾ ਹੀ ਸਮਾਨ ਕੱਢ ਕੇ ਤੇ ਕਮਲਿਆਂ ਵਾਂਗੂ ਸੁੱਟ ਗਈ। ਹੈ ਨੀ ਇਹਦੇ ਦਿਮਾਗ 'ਚ ਮੈਨੂੰ ਲੱਗਦਾ ਖੋਪਰਾ ਭਰਿਆ। ਮੈਂ ਕਿਹਾ ਬੁੜੀ ਨੂੰ ਆਖਿਆ ਕਰ ਭਾਂਡੇ ਭੁੰਡੇ ਮਾਂਜੇ, ਤੇ ਆਹ ਵੇਖ ਲਾ ਆ ਨਖੱਤੀ ਨਾ ਖਲਾਰਾ ਪਾ ਗਈ ਸਾਰਾ, ਇਹਨੂੰ ਨੀ ਪਤਾ ਕਿੱਦਾਂ ਚੀਜ਼ ਸਾਂਭਣੀ ਕੀ ਕਰਨੀ ਆ।
ਤੂੰ ਪੰਪ ਦੇਣ ਚ ਹੀ ਰਹਿੰਦੀ ਆ ਬਸ।
ਨਹੀਂ ਗੱਲ ਤੇ ਸੁਣ, ਮੈਂ ਆਪਣੇ ਵੱਲ ਹੌਲੀ ਹੌਲੀ ਕਰ ਲੈਣੀ ਆ।
ਹਾਂ।
ਬੁੜੀ ਨੇ ਤਾਂ ਪੂਰੀ ਹੱਥਾਂ ਤੇ ਚਾੜੀ ਸੀ, ਹੁਣ ਇਹਨੂੰ ਬੜੀ ਗਸ਼ੀਆਂ ਪੈਣ ਡੀਆਂ ਹੋਣੀਆਂ ਵੀ ਗਵਾਂਢਣ ਆਈ ਆ। ਜੇ ਮੈਂ ਪੰਪ ਦਿੱਤਾ ਨਖੱਤੀ ਨੂੰ ਵੀ ਤਿਆਰ ਹੋ ਕੇ ਰਿਹਾ ਕਰ, ਤੇ ਵੇਲਾ ਸਮਾਨ ਦੀ ਕਿੱਦਾਂ ਡੰਡ ਲਾ ਗਈ ਓ। ਇਹ ਵੀ ਬੀਬੀ ਦੀ ਪੂਛ ਤੇ ਬੜੀ ਚੜੀ ਸੀ। ਅੱਜ ਭਾਵੇਂ ਲੜਦੀਆਂ ਹੀ ਹੁਣ ਬੈਠੀਆਂ, ਉਹ ਵੀ ਟੌਰ ਕੱਢ ਕੇ ਬੈਠੀ ਓ ਅੱਜ ਕਿਤੇ ਮਾਰ ਇੱਥੋਂ ਹੀ ਭਾਵੇਂ ਮੇਕਅਪ ਕਰ ਗਈ, ਇਹਨੇ ਜਾੜਾ ਧਰ ਦੇਣਾ ਮੇਰਾ ਹੁਣ।
ਤੈਨੂੰ ਕਿਹਾ ਆਪਣਾ ਵੀ ਲੈ ਕੇ ਆਇਆ ਕਰ ਸਮਾਨ ਮੇਕਅਪ ਦਾ।
ਆਪਣਾ ਲੈਣ ਨਹੀਂ ਦਿੰਦੀ ਬੁੱਢੀ, ਪੈਸਾ ਤੇ ਉਹਨੂੰ ਦੇ ਕੇ ਖੁਸ਼ ਨਹੀਂ ਆ, ਤਾਂ ਤੈਨੂੰ ਮਗਰ ਲਾਇਆ ਵਾ। ਚੱਲ ਇਹ ਛੱਡ, ਸਾਡੇ ਘਰ ਤੇ ਇਹੋ ਕੰਜਰਖਾਨਾ ਰਹਿਣਾ ਵਾ। ਤੂੰ ਸੁਣਾ, ਘਰ ਪਰਿਵਾਰ ਠੀਕ ਠਾਕ ਆ?
ਠੀਕ ਹੀ ਆ।
ਹਾਂ
ਅੱਜ ਕੁੰਭ ਠੱਪਤੀ ਫਿਰ ਮੈਂ ਦੀਦੀ ਦੀ।
ਆਹ ਕਿਉਂ, ਕੀ ਕਰਤਾ ਈ ਉਹ?
ਠੱਪਣੀ ਨਹੀਂ ਸੀ।
ਹਾਂ
ਹਾਂ ਤੇ ਭੈਣੇ ਚੰਗਾ ਮੌਕੇ ਤੂੰ ਜਾ ਕੇ ਮੇਰੀ ਅੱਖਾਂ ਖੋਲ ਆਈ ਆ। ਅੜੇ ਗਾਹਕ ਮਗਰੋਂ ਦੁਕਾਨ ਤੋਂ ਥੱਲੇ ਉਤਰਦਾ, ਪਹਿਲਾਂ ਪੈਸੇ ਲੈਣ ਆ ਜਾਂਦੀ।
ਹਾਂ ਹਾਂ ਹਾਏ
ਤੇ ਮੈਂ ਵੀ ਸ਼ਦੈਣ ਬਣੀ ਸੀ, ਬੁੰਨੀ ਬਣੀ ਸੀ, ਉਸੇ ਵੇਲੇ ਕੱਢ ਕੇ ਤੇ ਇਹਦੇ ਹੱਥ ਤੇ ਦਿੰਨੀ ਸੀ ਰੱਖ। ਹੈਂ ਆ ਜੇ ਭੈਣ ਤੂੰ ਮੇਰੇ ਕਿਤੇ ਅੱਖਾਂ ਨਾ ਖੋਲ ਕੇ ਆਉਂਦੀ ਨਾ ਤੇ ਮੇਰੀਆਂ ਖੁੱਲਣੀਆਂ ਵੀ ਨਹੀਂ ਅਜੇ।
ਤੇ ਖੁੱਲਣੀਆਂ ਨਹੀਂ, ਤੇਰੇ ਤੇ ਪਿਆਰ ਦੀ ਪੱਟੀ ਬੰਨੀ ਸੀ ਉਹਨੇ, ਸਾਰਾ ਕੰਮ ਵੀ ਤੇਰੇ ਕੋਲ ਕਰ। ਮੈਂ ਤੇ ਉਹਦਨ ਹਾਲਾਤ ਤੇਰੇ ਵੇਖ ਕੇ ਧਰਮ ਨਾ ਮੈਨੂੰ ਕਿਤੇ ਇੰਨਾ ਇੱਕ ਚੜੇ ਇੱਕ ਉਤਰੇ।
ਮੈਂ ਆਇਆ ਨਾ ਤਰਸ ਹਨਾ।
ਹੈਂ ਆਇਆ ਆਇਆ ਮੈਨੂੰ
ਹੋਰ ਅੜੀਏ ਮੈਂ ਤੇ ਸਾਰਾ ਦਿਨ ਬਾਹਾਂ ਮਾਰ ਮਾਰ ਫੇਸ਼ੀਅਲ ਕਰਦੀ ਰਹਿਨੀ, ਧੋਣ ਥਰੈਡਿੰਗ ਕਰ ਕਰ ਮੇਰੀ ਧੌਣ ਰਾਤ ਨੂੰ ਥੱਕ ਜਾਂਦੀ, ਕਿਤੇ ਨੇ ਵੀ ਨੀ ਕਿਹਾ ਵੀ ਲਿਆ ਕਦੀ ਸੇਕ ਹੀ ਦੇ ਦਾਂ।
ਹੈਂ ਹਾਂ ਹਾਏ ਹਾਏ
ਫਿਰ ਮੈਂ ਆਪਣੇ ਨਾ ਨਾਲ ਦੇ ਨੂੰ ਵੀ ਮੈਂ ਕਿਹਾ ਸੀ, ਮੈਂ ਕਿਹਾ ਵੀ ਮੈਨੂੰ ਆਪਣਾ ਖਰਚਾ ਵੱਖਰਾ ਰੱਖਣ ਦਿਆ ਕਰ।
ਹਾਂ ਹਾਂ
ਉਹਨੇ ਵੀ ਕਿਤੇ ਮੇਰੀ ਵੀ ਇੱਕ ਗੱਲ ਨਹੀਂ ਮੇਰੀ ਕੀਤੀ। ਕਹਿੰਦਾ ਜੋ ਕੁਝ ਆ ਵੱਡੀ ਭਾਬੀ ਆ, ਉਹ ਘਰ ਤੋਰਦੀ ਆ, ਫਲਾਣ ਕਰਦੀ, ਢੀਂਗ ਕਰਦੀ ਆ, ਵੱਡਾ ਵੀਰ ਵੀ ਘਰੇ ਦਿੰਦਾ, ਮੈਂ ਵੀ ਘਰੇ ਦੇਣੇ ਆ।
ਮਗਰ ਲਾਉਣ ਵਾਲੀ ਗੱਲ ਕੇ
ਲਾਉਣ ਵਾਲੀ ਨਹੀਂ ਲਾਇਆ ਅਗਲੀ ਨੇ, ਲਾਇਆ ਵਾ।
ਹਾਂ ਆ ਵੇਖ ਲਾ ਜਿਹੜਾ ਹੰਸਾਂ ਦਾ ਜੋੜਾ ਬੈਠਾ, ਇਹਨੂੰ ਮਗਰ ਲਾਇਆ ਨਾ, ਇਹਨੂੰ ਖਰਚੇ ਖੁਰਚੇ ਦਾ ਤਾਂ ਇੰਨਾ ਪਤਾ ਨਹੀਂ ਕਮਲੇ ਨੂੰ, ਪਰ ਮੈਂ ਜੋਬਨ ਨੂੰ ਐਨ ਆਪਣੇ ਗਾੜੀ ਲਾਇਆ ਈ, ਉਹ ਪੇਮੈਂਟ ਘੱਲਦਾ ਤੇ ਆਪਣਾ ਪੱਲਾ ਰੱਖਦੀ ਆ, ਮੈਂ ਨੀ ਉਹ ਗਵਾ ਕੇ ਖੁਸ਼।
ਮੈਂ ਵੀ ਹੁਣ ਲਾਉਣਾ ਵਾ, ਮੈਂ ਵੀ ਲਾਉਣਾ ਹੌਲੀ ਹੌਲੀ ਮਗਰ ਹੁਣ ਲਾਉਣਾ ਵਾ।
ਤੇ ਲਾ ਅਰੇ ਲਾ ਲਾ ਕੇ ਆਪ ਸਾਰਾ ਦਿਨ ਏਦਾਂ ਮੈਂ ਬਣੀ ਰਹਿੰਦੀ, ਟੌਰ ਤੇਰੇ ਨਾਲੋਂ ਵੱਧ ਕੱਢਦੀ ਓ, ਤੇ ਤੈਨੂੰ ਸਾਰਾ ਦਿਨ ਉੱਥੇ ਲਾ ਛੱਡਦੀ, ਉਹਨੂੰ ਪਤਾ ਪੈਸੇ ਆਉਂਦੇ।
ਆਹ। ਹਾਏ ਪਤਾ ਨਹੀਂ ਕਿਹੜੀਆਂ ਜਿਹੜੇ ਮਹਿੰਗੀਆਂ ਮਹਿੰਗੀਆਂ ਕਰੀਮਾਂ ਲਿਆ ਕੇ ਲਾਉਂਦੀ, ਲਾਲੋ ਲਾਲ ਹੀ ਹੋਈ ਜਾਂਦੀ ਦਿਨੋਂ ਦਿਨ ਹੀ।
ਉਹ ਤੇ ਭਾਵੇਂ ਤੇਰੀਆਂ ਹੀ ਕੱਢ ਕੱਢ ਲਾਉਂਦੀ ਹੋਵੇ ਕਮਲੀਏ, ਤੈਨੂੰ ਬੜਾ ਪਤਾ, ਤੂੰ ਪਾਰਲਰ 'ਚ।
ਪਰ ਮੈਂ ਤੇ ਲੁਕਾ ਕੇ ਰੱਖੀਆਂ ਸੀ।
ਇਹੋ ਜੀਆਂ ਬਥੇਰੀ ਮਾਰ ਲੈਂਦੀਆਂ ਇੱਧਰ ਉੱਧਰ ਹੱਥ, ਤੈਨੂੰ ਕੀ ਪਤਾ ਵਾ।
ਫਿਰ ਮੈਂ ਅੱਜ ਟੋਇਆ ਫਿਰ।
ਹਾਂ।
ਮੈਂ ਜਾਣ ਕੇ ਫਿਰ ਕਿਹਾ।
ਅੱਛਾ।
ਮੈਂ ਚੰਗੇ ਮੌਕੇ ਮੈਂ ਪੈਸੇ ਗਿਣੇ ਨਹੀਂ ਕੱਢ ਕੇ, ਜੇ ਮੈਂ ਗਿਣ ਲੈਂਦੀ ਤੇ ਨੇ ਉੱਤੇ ਆ ਜਾਣਾ ਸੀ।
ਫੜੀ ਜਾਣਾ ਸੀ।
ਅਜੇ ਮੈਂ ਨਾ ਲਿਪਸਟਿਕਾਂ ਹੀ ਵੇਖਣੀ, ਮੈਂ ਕਿਹਾ ਥੋੜੀਆਂ ਵਾ, ਏਦਾਂ ਕਹਿੰਦੇ ਸਮਾਨ ਲੈ ਲਈ। ਫਿਰ ਮੈਂ ਮਨਾ ਸੋਚਿਆ ਵੀ ਹਰ ਵਾਰੀ ਮੈਂ ਆਪਣੇ ਪੈਸੇ 'ਚ ਸਮਾਨ ਲੈ ਕੇ ਆਉਂਦੀ ਆ, ਐਰ ਕਿ ਦੀਦੀ ਨੂੰ ਕਹਿੰਦੀ ਵੀ ਤੂੰ ਦੇ। ਮੇਰੇ ਨਾਲ ਦਾ ਜੇ ਬੜਾ ਕਹਿੰਦਾ ਸੀ ਇਹ ਸਾਰਾ ਖਰਚਾ ਉਹੀ ਕਰਦੀ ਹੈ, ਉਹਨੂੰ ਪਤਾ ਕਿੱਦਾਂ ਤੋਂ ਨਾ ਕਿੱਦਾਂ ਨੀ। ਦੱਸ ਮੈਂ ਲੋਲੜ ਗੜੀ ਹੈ ਹੱਦ ਤੇ ਆ ਫਿਰ ਮੈਂ ਮੰਗੇ।
ਹਾਂ ਤੇ ਮੰਗੇ ਫਿਰ ਤੂੰ ਮੰਗੇ ਅੱਜ? ਤੇ ਕੀ ਆਂਦੀ?
ਮੈਂ ਕਿਹਾ ਮੈਂ ਸਮਾਨ ਪਾਉਣਾ ਵਾ ਤੇ ਮੈਨੂੰ 10,000 ਰੁਪਇਆ ਦੋ।
ਹਾਂ।
ਇਹ ਦੱਸ ਸਬਜ਼ੀ ਜੋਗੇ ਤੇ ਮੈਂ ਤੇਰੇ ਕੋਲ ਮੰਗਣੀ, ਮੈਂ ਤੈਨੂੰ 10,000 ਕਿੱਥੋਂ ਦੇ ਦਾਂ?
ਹਾਏ ਨਹੀਂ, ਇੰਨੀ ਜਨਾਨੀ ਤੇਜ਼ ਮੈਂ ਤੇ ਉਦਣ ਵੇਖ ਲਈ ਜਿੱਦਣ ਮੈਂ ਗਈ, ਸਬਜ਼ੀ ਬਣਾ ਲਾ ਲੇਟ ਹੋ ਜਾਣਾ ਵਾ, ਵੇਖ ਕੇ ਸੜਦੀ।
ਮੰਨਿਆ। ਤੇ ਹੋਰ ਮੈਂ ਐ ਕਰਦੀ।
ਉਹਨੂੰ ਇਹ ਆ ਵੀ ਮੇਰੀ ਸੁਣ ਲੈ ਗੱਲ, ਉਹਨੂੰ ਇਹ ਆ ਵੀ ਬਾਹਰੋਂ ਕੋਈ ਮੱਤ ਨਾ ਦੇ ਦੇ, ਤੇ ਤੈਨੂੰ ਮੈਂ ਮੱਤ ਦੇਤੀ ਤੇ ਮੈਂ ਉਹਨੂੰ ਹੁਣ ਵੇਹ ਵਰਗੀ ਲੱਗਣਾ ਈ ਜੇ ਤੇਰੇ ਘਰ ਗਈ ਤੇ ਮੈਂ ਆਇਆ ਜਾਇਆ ਕਰਨਾ ਚੰਗਾ।
ਚੰਗਾ ਹੋਇਆ। ਆਇਆ ਜਾਇਆ ਕਰੀ, ਮੈਂ ਤੇ ਤੇਰੇ ਪੈਰ ਧੋ ਧੋ ਪੀਵਾਂਗੀ ਜੇ ਕਿਤੇ ਮੇਰਾ ਨਾਲ ਦਾ ਮੇਰੇ ਵੱਲ ਹੋ ਜਾਊਗਾ ਤੇ।
ਆਹੋ। ਨੀ ਕੀ ਦੁਨੀਆ ਨਹੀਂ ਹੋ ਜਾਊਗਾ ਕੋਈ ਨਹੀਂ, ਇੱਕ ਬਾਬਾ ਵੀ ਹੈਗਾ ਵਾ, ਉੱਥੇ ਚੱਲਾਂਗੀਆਂ।
ਆਹੋ। ਚੱਲੀਏ।
ਆਹ ਮੈਂ ਤੇ ਜੋਬਨ ਵਾਲੇ ਏਦਾਂ ਹੀ ਕੀਤਾ ਵਾ ਕਿ ਦੱਸਦੀ ਨੀ ਆ ਲੋਲੜ ਜੀ ਨੂੰ, ਹੁਣ ਮੈਂ ਮਗਰ ਲਾਉਣਾ ਵਾ ਇਹਨੂੰ ਵੀ, ਧਾਗੇ ਤਵੀਤ ਦੇ ਦੇ ਘੋਲ ਘੋਲ ਪਿਆਲ ਕੇ ਤੇ ਆਪਣੇ ਵੱਲ ਕਰ ਲੈਣੀ ਸਾਰਾ ਘਰ।
ਕੋਈ ਨਹੀਂ, ਫਿਰ ਮੈਂ ਏਦਾਂ ਕਰਦੀ ਆ, ਸਮਾਨ ਲਿਆਉਣਾ ਰਹਿਣ ਦਿੰਨੀ ਆ ਤੇ ਪੈਸੇ ਜੋੜਦੀ ਆ, ਬਾਬੇ ਕੋ ਚੱਲੀਏ।
ਹੂੰ।
ਇੱਕ ਨੂੰ ਕੀ ਮਗਰ ਲਾਉਣਾ, ਸਾਰਿਆਂ ਨੂੰ ਮਗਰ ਲਾਉਣੇ ਆ।
ਮੈਂ ਤੇ ਸਾਰੀ ਗਲੀ ਲਾ ਲੈਣੀ ਮਗਰ, ਤੂੰ ਵੇਖੀ ਸਹੀ। ਆ ਆ ਲੋਲੜ ਜੀ ਨਾ ਜਿਹੜੀ।
ਗਲੀ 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 ਨਹੀਂ ਲੱਗਣੀ ਤੇਰੇ ਕੋ।
ਕਿਉਂ?
ਲੈ ਗਲੀ ਤੇ ਕੱਲ ਕੁੱਤੇ ਖਾਣੀ ਇੰਨੀ ਕੀਤੀ ਤੇਰੀ ਉਹਨੇ।
ਤੇ ਲੈ, ਉਹ ਤੇ ਤਾਂ ਕੀਤੀ ਆ, ਅਜੇ ਮੈਂ ਬਾਬੇ ਤੱਕ ਪਹੁੰਚੀ ਨੀ ਨਾ।
ਪਹੁੰਚੀ ਨਹੀਂ ਆ।
ਅੱਗੇ ਤੇ ਮੈਨੂੰ ਆ ਭਲਾ ਹੋਵੇ ਇੱਕ ਜਨਾਨੀ ਦਾ ਡਰੈਸ ਹੀ ਦਿੱਤਾ ਵਾ, ਤੇ ਜਿੱਦਣ ਮੈਂ ਪਹੁੰਚ ਗਈ ਨਾ ਲੋਕਾਂ ਦੇ ਬੂਹਿਆਂ 'ਚ ਠੋਕ ਕੇ ਲੌਥੇ ਠੋਕ, ਜਿਹੜੇ ਲੋਕੀ ਝੂਠਾ ਨਾ ਲਾਉਂਦੇ ਆ ਨਾ, ਉਹ ਸੱਚ ਕਰਕੇ ਦੱਸਣਾ ਹੀ ਹੁਣ ਮੈਂ।
ਅੱਛਾ। ਫਿਰ ਏਦਾਂ ਕਰਾਂਗੇ, ਸ਼ਾਲ ਦੀ ਬੁੱਕਲ ਮਾਰ ਲਾਂਗੇ, ਸਿਆਲ ਵਾ ਨਾ ਪਤਾ ਲੱਗੂਗਾ ਕਿੱਥੇ ਗਈਆਂ ਕਿੱਥੇ ਨਹੀਂ ਗਈਆਂ।
ਹੂੰ। ਪਤਾ ਲੱਗਣਾ ਵੀ ਕਿਹਦੀਆਂ ਕਿਹਦੀਆਂ ਵਹੁਟੀਆਂ ਤੇ ਕਿਹਦੀਆਂ ਨਹੀਂ।
ਹਾਂ।
ਤੇ ਆਹ ਸਾਡੇ ਵਾਲੀ ਇਹ ਕੰਮ ਕਰਦੀ ਰਹਿੰਦੀ ਸੀ ਤੇ ਬੁੜੀ ਇਹਦੇ ਵੱਲ ਵੇਖ, ਸੁਣ ਲਾ, ਸਾਡੇ ਵਾਲੀ ਕੰਮ ਕਰਦਾ ਸਾਰਾ ਕਰੀ ਫਿਰਦੀ ਤੇ ਬੁੜੀ ਇਹਦੇ ਵੱਲ ਵੇਖ ਕੇ ਮੱਚੀ ਜਾਣਾ ਵੀ ਇਹ ਫਰੀ ਆ, ਇਹ ਤੁਰੀ ਫਿਰਦੀ ਟਹਿਲਦੀ, ਮੈਨੂੰ ਵੇਹ ਵਿਖਾਈ ਦਿੰਦੀ ਵੀ ਤੂੰ ਮੈਨੂੰ ਮੱਥੇ ਨਾ ਲੱਗ।
ਮੇਰੀ ਗੱਲ ਸੁਣ,
ਫਿਰ ਮੈਂ ਅੱਜ ਦਿੱਤਾ ਪੰਪ ਤੇ ਭਾਂਡਾ ਦਾ ਟੋਕਰਾ ਉਹ ਪਿਆ ਈ ਓ।
ਰਹਿਣ ਦੇ, ਮੰਨ ਜਾਂਦੇ ਆਪੇ।
ਆਹ ਕਦੇ ਬੂਹੇ ਨਾਲ ਨਾ ਲੱਗੀ ਹੋਵੇ।
ਮੈਂ ਵੀ ਅੱਜ ਏਦਾਂ ਹੀ ਕਰਨਾ, ਮੈਂ ਵੀ ਕੰਮ ਕੁਮ ਕਰਕੇ ਨਾ, ਜੇ ਹੁਣ ਕੋਈ ਗਾਹਕ ਆਇਆ ਨਾ, ਕੰਮ ਕੁਮ ਕਰ ਨਹੀਂ, ਦੁਕਾਨ ਦਾ, ਦੁਕਾਨ ਦਾ ਹਿੱਸੇ ਦਾ ਵੀ ਕਿਉਂ ਕਰਨਾ?
ਹੂੰ। ਨਹੀਂ ਨਹੀਂ, ਆਪਣੇ ਹਿੱਸੇ ਦਾ। ਆਹੋ ਆਹੋ। ਤੇ ਨਾਲੇ ਤੂੰ ਕਿਹਾ ਕਰ, ਆਖਿਆ ਕਰ ਮੈਂ ਤੇ ਸਾਰਾ ਦਿਨ ਹੂੰ ਹੂੰ ਤੇ ਐ ਐ ਕਰਦੀ ਰਹਿਨੀ ਆ।
ਨਹੀਂ ਨਹੀਂ, ਦੁਕਾਨ ਦਾ ਵੀ ਕਰਕੇ ਤੇ ਅੱਜ ਮੈਂ ਵੀ ਹੌਲੀ ਜਿਹੀ ਕਹਿ ਦੇਣਾ ਮੇਰੇ ਲੱਕ ਪੀੜ ਹੋਣ ਦੀ ਬੜੀ, ਤੇ ਮੈਂ ਚੁੱਪ ਕਰਕੇ ਬਹਿ ਵੇਖਾਂ ਭਲਾ ਅੱਜ ਸਬਜ਼ੀ ਸੁਬਜ਼ੀ ਅੱਜ।
ਹਾਂ। ਆਹੋ ਤੇ ਭਲਾ ਵੇਖੀ ਤੈਨੂੰ ਤੇ ਵੀ ਭਲਾ ਸੇਵਾ ਤੇਰੀ ਕਰਦੀ ਆ ਵੀ ਮੰਜੇ ਤੇ ਕਰਦੀ ਆ। ਹਾਂ ਅੱਜ ਇਹ ਵੀ ਇਹ ਕਰੀਦੇ ਹੋਈ ਦਿਹਾੜੀਏ ਤੇ ਰੋਟੀ ਨਾ ਖਾਵੀਂ ਖਾਵੀਂ ਨਾ, ਆਖੀ ਮੈਨੂੰ ਨੀ ਭੁੱਖ, ਤੇ ਮਾਰ ਕੇ ਸੌਲ ਦੀ ਬੁੱਕਰ ਘੁੱਗੂ ਜਿਹਾ ਬਣਾ ਕੇ ਵਿੱਚੇ ਵਿੱਚ ਖਾ ਲਾ ਤੇ ਉਹਨੇ ਕਹਿਣਾ ਭੁੱਖੀ ਆ।
ਚੱਲ ਅੱਜ ਇਹ ਵੀ ਪਰਖ ਲਾਂਗੀ। ਪੈਸੇ
ਆਪਣਾ ਢਿੱਡ ਵੀ ਨੀ ਭੁੱਖਾ ਰੱਖੀਦਾ ਹੋਈਦਾ।
ਚੱਲ ਅੱਜ ਫਿਰ ਮੈਂ ਏਦਾਂ ਹੀ ਕਰਨਾ ਹੀ ਫਿਰ ਹਨਾ।
ਆਹੋ ਜੇ 420 ਖੇਡੇਗੀ ਤੇ ਤਰਜੇਗੀ, ਕੱਲ ਨੂੰ ਤੇਰਾ ਵੀ ਕੋਈ ਜਵਾਕ ਜਿਹਾ ਲੈਣਾ ਅੜੀਏ ਪਲ ਜੂਗਾ ਤੇ ਕਹੂ ਕਿਸੇ ਗਵਾਂਢਣ ਨੇ ਮੱਤ ਦਿੱਤੀ ਸੀ, ਮੈਂ ਤੇ ਮੱਤ ਦਿੰਨੀ ਆ ਸਾਰਿਆਂ ਨੂੰ ਚੰਗੀ ਤੇ ਲੋਕਾਂ ਨੂੰ ਲੱਗਦੀ ਬੁਰੀ।
ਹਾਂ ਚੰਗਾ ਫਿਰ। ਹਾਂ। ਭਾਵੇਂ ਮਗਰੋਂ ਦੁਕਾਨ ਵੇਖਿਆ ਆਖਣਾ ਹੈ ਨਹੀਂ ਇੱਥੇ, ਕੰਮ ਕਰੋ।
ਤੇ ਲੋ ਨਹੀਂ ਹੋਰ ਤੈਨੂੰ ਗੱਲ ਦੱਸਾਂ, ਜਦੋਂ ਏਦਾਂ ਆਉਂਦੀ ਨਾ ਮੇਰੇ ਵੱਲ, ਲੌਕ ਲਾ ਕੇ ਆਇਆ ਕਰ। ਆਹੋ।
ਆਹੋ, ਆ ਵੀ ਵਧੀਆ ਕੀਤਾ ਈ।
ਮੈਂ ਤੇ ਆਪਣੀ ਕੱਲੀ ਆਹ ਅਲਮਾਰੀ ਹੈ ਨਾ, ਇਹਨੂੰ ਲੌਕ ਲਾਇਆ, ਉਧਰ ਪੇਟੀ ਲੌਕ, ਮੈਂ ਲੌਕ ਥਾਂ ਥਾਂ ਠੋਕੇ ਆ।
ਮੇਰੀ ਵੀ ਸੁਣ ਲਾ।
ਹਾਂ।
ਜੇ ਕਿਤੇ ਮੈਂ ਮਹੀਨਾ ਖੰਡ ਤੇਰੇ ਕੋਲ ਪਹਿਲਾਂ ਦੀ ਆ ਜਾਂਦੀ ਤੇ ਮੇਰਾ ਕੁਛ ਬਣ ਨਾ ਜਾਂਦਾ।
ਉਦੋਂ ਤੇ
ਸੋਨਾ ਅੱਗ ਦੇ ਭਾਅ ਚੜਨ ਡਿਆ ਤੇ ਕਿਤੇ ਇੱਕ ਵਾਲੀਆਂ ਦੇ ਜੋੜੇ ਬਣਾਇਆ ਹੁੰਦਾ।
ਨਾ ਜਾ ਗਾਂ ਤਾਂ ਤੂੰ ਲੋਲੜੀ ਆ।
ਪੱਤਿਆਂ ਵਾਲੀਆਂ ਬਣਾ ਕੇ ਪਾਈਆਂ। ਅੰਦਰੋਂ ਅੰਦਰ ਹੀ ਜੋੜਾ ਜੋੜ ਕੇ।
ਤੇ ਉਹ ਘਰ ਤੇ ਸਬਜ਼ੀ, ਉਹ ਤੇ ਫਿਰ ਤੇਰਾ ਸਿਰ ਮੁੰਨਣ ਡਈ ਆ।
ਤੇ ਸਬਜ਼ੀ ਜੋਗੇ ਪੈਸੇ ਨਹੀਂ।
ਚੱਲ ਬਹਿ, ਮੈਂ ਘੁੱਟ ਚਾਹ ਬਣਾਵਾਂ, ਉਹਨਾਂ ਨੇ ਤੇ ਔਂਤਰੀਆਂ ਨੇ ਮਰ ਜਾਣਾ, ਬੇਹੋਸ਼ ਹੋ ਜਾਣਾ ਬਾਹਰ ਆ ਮੇਰੀ ਸੱਸ ਨੇ।
ਬਣਾ, ਲਾਚੀਆਂ ਦੋ ਵੱਧ ਪਾ ਲਈਂ, ਠੰਡ ਬੜੀ।
ਚੱਲ ਪਾ ਲੂੰਗੀ, ਦੁੱਧ ਨੂੰ ਪੱਤੀ ਲਾ ਲੈਣੀ ਆ।
ਚੱਲ ਏਦਾਂ ਹੀ।
ਅੰਦਰੇ ਹੀ ਵੜ ਗਈ ਆ। ਇਹ ਤੇ ਸਾਡੇ ਘਰ ਕਦੀ ਆਈ ਨਹੀਂ, ਅੱਜ ਕਿੱਥੋਂ ਇਹਨੂੰ ਰਾਹ ਆ ਗਿਆ? ਨੀ ਨਿੱਕੀਏ, ਜਾ ਭਲਾ, ਹੌਲੀ ਹੌਲੀ ਜਾ ਕੇ ਲਾਗੇ ਬਹਿ ਜਾ ਭਲਾ, ਕੀ ਦੱਸਣ ਡਈ ਉਹਨੂੰ ਤੇ ਕੀ ਕਰਨ ਡਈਆਂ ਗੱਲਾਂ।
ਫਿਰ ਫਿਰ ਤੈਨੂੰ ਦੱਸੂਗੀ ਫਿਰ।
ਸੁਣ। ਆਹੋ।
ਚੱਲ ਠੀਕ।
ਸੁਣਨੀਆਂ ਹੀ ਕੀ ਆਂਦੀ ਆ ਭਲਾ।
ਚੰਗਾ ਬੀਬੀ, ਚੰਗਾ।
ਕਦੇ ਮਾੜੀ ਮੱਤੇ ਹੀ ਨਾ ਲਾ ਜੇ, ਅੱਗੇ ਉਹ ਬੜੀ ਆ ਗਈ ਦਾਨੀ ਘਰ ਦੇ ਵਿੱਚ।
ਘੁੱਟ ਪੀ ਲਈ ਹਨਾ। ਲੈ। ਨੀ ਮੇਰੀ ਗੱਲ ਸੁਣ ਨਿੱਕੀਏ, ਜੇ ਮੈਂ ਤੈਨੂੰ ਆਖਿਆ ਸੀ ਵੀ ਤਿਆਰ ਬਿਆਰ ਹੋ ਕੇ ਬਣੇ ਰਿਹਾ ਕਰ ਤੇ ਤੂੰ ਮੇਰੇ ਸਮਾਨ ਨੂੰ ਸੰਨ ਲਾ ਲਈ ਆ।
ਮੇਰੀ ਗੱਲ ਸੁਣ, ਬਿੰਦੀ ਦੇ ਥੱਲੇ ਕਰਾ ਲਾ, ਬਿੰਦੀ ਨੇ ਸਮਾਨ
ਇੱਧਰ ਆ ਲੋਲੜੇ, ਇੱਧਰ ਆ, ਮੇਰੀ ਸੁਣ ਗੱਲ। ਇਹਨੂੰ ਇੱਥੇ ਲਾਈਦਾ ਵਾ, ਕਿਤੇ ਤੈਨੂੰ ਬੀਬੀ ਨੇ ਅਕਲ ਦਿੱਤੀ ਹੋਵੇ ਤੇ ਤਾਂ ਵਾ ਨਾ, ਮੂੰਹ ਸਿਰ ਤੇ ਤੂੰ ਬੜਾ ਰੰਗ ਲਿਆ। ਰੱਖ ਲਿਪਸਟਿਕਾਂ ਚੁੱਕ ਕੇ ਉੱਥੇ ਮੈਂ ਡੱਬਾ। ਤੇ ਮੇਰੀ ਗੱਲ
ਤਾਂ ਕਰਕੇ ਲਿਆ ਸੀ, ਮੇਰਾ ਸਮਾਨ ਮੁੱਕ ਜਾਣਾ ਸੀ।
ਅੱਛਾ, ਬੜੀ ਸਿਆਣੀ, ਬੜੀ ਤੇਜ਼। ਮੇਰੀ ਗੱਲ ਸੁਣ, ਘੁੱਟ ਚਾਹ ਬਣਾ ਲਾ, ਕਿੱਥੇ ਬਹਿ ਗਈ ਆ?
ਬੀਬੀ ਕਹਿੰਦੀ ਆ ਵੀ ਉਹਨਾਂ ਦੀਆਂ ਗੱਲਾਂ ਸੁਣ ਕੇ ਆ, ਕੀ ਕੀ ਗੱਲਾਂ ਕਰਦੀਆਂ।
ਹਾਏ ਨੀ ਮੈਂ ਮਰ ਜਾਣੀ, ਜਿੱਦਣ ਮੇਰੀਆਂ ਜੜ੍ਹਾਂ 'ਚ ਬੈਠੀ ਨਾ, ਇਹਨੇ ਬਹਿਣਾ ਈ।
ਇਹ ਗੱਲੋਂ ਚੰਗਾ ਈ ਓ, ਸੱਚ ਦੱਸ ਦਿੰਦੀ ਆ। ਇਹ ਗੱਲੋਂ ਚੰਗਾ ਈ ਓ ਤੇਰਾ।
ਹਾਂ, ਚੰਗਾ ਕਾਹਦਾ ਵਾ, ਨਾ ਦੱਸਦੀ ਤੇ ਇੱਥੇ। ਬੀਬੀ ਨੂੰ ਤੂੰ ਜਾ ਕੇ ਹੁਣ ਪਤਾ ਕੀ ਕਹਿਣਾ ਵਾ, ਨਾਲੇ ਘੁੱਟ ਬਣਾ ਲਾ ਵਧੀਆ ਜਿਹੀ ਚਾਹ, ਦੁੱਧ ਨੂੰ ਪੱਤੀ ਲਾਈਂ ਤੇ ਬੀਬੀ ਜੋਗਾ ਪਾਣੀ ਮਾਸਾ ਨਹੀਂ ਪੈਣਾ ਚਾਹੀਦਾ। ਸਿਰਫ ਤਿੰਨ ਜਾਣੀਆਂ। ਕਿੰਨੀਆਂ? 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 ਤਿੰਨ। ਨਹੀਂ, ਤਿੰਨ। ਤੇ ਬੀਬੀ ਨੂੰ ਬਾਹਰ ਜਾ ਕੇ ਇਹ ਆਖੀਂ ਵੀ ਬੀਬੀ ਤੇਰੀਆਂ ਸਿਫਤਾਂ ਹੀ ਕਰਨ ਡਈ ਆ।
ਸਿਫਤਾਂ ਹੀ।
ਤੇ ਕਰਨ ਡਈ ਮੈਂ, ਸਾਡੀ ਸੱਸ ਵਾ ਨਾ, ਹਨਾ? ਤੇ ਮੈਂ ਤੇ ਆਖਣ ਡਈ ਵੀ ਬੀਬੀ ਸਾਡੀ ਬੜੀ ਚੰਗੀ ਓ।
ਬੀਬੀ ਕਹਿੰਦੀ, ਭਾਂਡੇ ਮਾਂਜ। ਭਾਂਡੇ ਕਿੰਨੇ ਮਾਂਜਣੇ? ਅੱਛਾ। ਮੈਂ ਨੀ ਮਾਂਜਣੇ ਭਾਂਡੇ।
ਵਧੀਆ ਕੀਤਾ।
ਨੀ ਧਰੀ।
ਕਹੀਂ ਬੀਬੀ ਮੇਰੇ ਹੱਥ ਖਰਾਬ ਹੁੰਦੇ।
ਮੇਰੀ ਗੱਲ ਸੁਣ ਲਾ।
ਮੇਰੇ ਅੱਗੇ ਹੱਥ ਵੇ ਕਿੱਦਾਂ ਦੇ ਹੋ ਗਏ। ਮੈਨੂੰ ਦਵਿੰਦਰ ਦੀਦੀ ਕਹਿੰਦੀ ਤੂੰ ਸੋਹਣੀ ਬਣ ਕੇ ਰਹਿ, ਕੋਟੀ ਪਾ ਲਈ, ਕਿੱਥੇ ਚੱਲੀ ਤੂੰ? ਮੈਂ ਕੋਟੀ ਨੀ ਲੈ ਕੇ ਦੇਣੀ।
ਤੂੰ ਏਦਾਂ ਕਰ, ਦਵਿੰਦਰ ਚੱਲੀ ਮੇਰੇ ਕੋਲ ਲਾਉਣ ਮਹਿੰਦੀ, ਤੇ ਤੂੰ ਵੀ ਮੇਰੇ ਨਾਲ ਹੀ ਮਗਰ ਹੀ ਆ ਜਾ, ਚੰਗਾ? ਤੇ ਬੀਬੀ ਨੂੰ ਸਾਫ਼-ਸਾਫ਼ ਕਹਿ ਦੀਂ ਕਿ ਬੀਬੀ ਮੇਰੇ ਹੱਥਾਂ ਲੱਗੀ ਮਹਿੰਦੀ, ਮਾਂਜਣੇ ਤੇ ਮਾਂਜ ਲਾ। ਆਹ, ਉਹਨੇ ਵੀ ਮਾਂਜ ਲੈਣੀ।
ਤਿੰਨ ਕੱਪ ਚਾਹ।
ਦੋ ਲਾਚੀਆਂ ਪਾਉਣੀਆਂ ਈ? ਇੱਕ ਨਹੀਂ, ਦੋ।
ਦੋ। ਤੇ ਕੱਪ ਤਿੰਨ ਚਾਹ ਦੇ। ਹੈ ਓਦਾਂ ਲੋਲੜ।
ਉਰੇ ਆ ਨੀ ਨਿੱਕੀਏ।
ਬੀਬੀ ਦੀ।
ਕਾਹਦੀਆਂ ਗੱਲਾਂ ਕਰਨ ਡੀਆਂ?
ਬੀਬੀ ਕੋਈ ਚੁਗਲੀ ਨਹੀਂ ਕਰਨ ਡੀਆਂ, ਤੇਰੀ ਸਿਫਤਾਂ ਕਰਨ ਡਈ, ਕਹਿੰਦੀ ਮੇਰੀ ਬੀਬੀ ਬੜੀ ਚੰਗੀ ਆ।
ਕਾਹਦੀਆਂ? ਮੇਰੀਆਂ?
ਹਾਂ। ਦਵਿੰਦਰ।
ਡਈਆਂ ਕਰਨ।
ਦਵਿੰਦਰ ਆਂਦੀ ਦੀਦੀ, ਦਵਿੰਦਰ ਦੀਦੀ ਆਂਦੀ।
ਝੂਠ।
ਸੱਚੀ।
ਹਾਂ, ਮੇਰੀਆਂ ਉਹਨੇ ਸਿਫਤਾਂ ਕਰਨੀਆਂ। ਤੇ ਹੁਣ ਚਾਹ ਲੱਗੀ ਬਣਾਉਣ?
ਚਾਹ।
ਦੁੱਧ ਘੁੱਟ ਵੱਧ ਪਾ ਲਈਂ।
ਇੰਨੇ ਕੱਪ ਹੀ ਆਂਦੀ ਬਸ, ਦੋ ਇਲਾਇਚੀਆਂ ਤੇ ਇੰਨੇ ਕੱਪ ਚਾਹ ਦੇ।
ਦੇਣੀ।
ਕਹਿੰਦੀ ਬੀਬੀ ਨੂੰ ਸ਼ੂਗਰ ਆ, ਡਾਕਟਰ ਕਹਿੰਦਾ ਚਾਹ ਨਹੀਂ ਦੇਣੀ।
ਸ਼ੂਗਰ ਹੋਵੇ ਤੇ ਪਿਛਲਿਆਂ ਨੂੰ, ਮੇਰੇ ਲਈ ਚਾਹ ਬਣਾਉਣੀ ਚਾਹੀਦੀ ਨਾ, ਮੈਂ ਸਾਰੀ ਰੋੜ੍ਹ ਦੇਣੀ ਓ।
ਗੱਲਾਂ ਮਾਰਦੀ, ਉਹ ਪ੍ਰਾਹੁਣੀ ਆਈ ਆ ਜਿਹਦੀ ਚਾਹ ਬਣਾਉਣ ਡਈਆਂ ਤੁਸੀਂ।
ਇੱਕ ਕਹਿੰਦੀ ਚਾਹ ਮੈਨੂੰ ਦੇ, ਦਵਿੰਦਰ ਕਹਿੰਦੀ ਚਾਹ ਮੈਨੂੰ ਦੇ ਦੇ, ਬੀਬੀ ਕਹਿੰਦੀ ਚਾਹ ਮੈਨੂੰ ਦੇ ਦੇ। ਜੇ ਮੈਂ ਦਵਿੰਦਰ ਨੂੰ ਦੇ ਤੀ, ਬੀਬੀ ਨੇ ਲੜ ਪੈਣਾ। ਕੀ ਕਰਾਂ? ਸਿਆਪਾ ਮੁਕਾਉਣੀ, ਇੱਕ ਜਾਣੀ ਦੀ ਚਾਹ ਖੜਦੀ ਆ, ਦੋਵਾਂ ਨੂੰ ਚਾਹ ਤੋਂ ਰਹਿਣ ਦਿੰਨੀ ਆ। ਘੁੱਟ ਕੁ ਪਈ ਚਾਹ ਹੋਈ, ਦੁੱਧ ਪਾ ਕੇ ਤੱਤੀ ਕਰਕੇ ਉਹਨੂੰ ਦੇ ਦੂੰਗੀ।
ਚੱਲ।
ਹਾਏ, ਅਜੇ ਤੱਕ ਹੋ ਹੀ ਗਈ ਆ।
ਨਹੀਂ, ਹਾਏ, ਬੜੀ ਛੇਤੀ ਚਾਹ ਬਣਾ ਲਈ ਤੂੰ।
ਚਾਹ ਸਵੇਰ ਦੀ ਪਈ ਸੀ, ਮੈਂ ਉਹ ਤੱਤੀ ਕਰ ਲਿਆਂਦੀ।
ਤੇ ਨਾਲੇ ਆ ਕੀ ਇੱਕ ਕੱਪ?
ਤੁਹਾਡਾ ਦੋਵਾਂ ਨੂੰਹ ਸੱਸ ਦਾ ਸਿਆਪਾ ਸੀ, ਤੁਸੀਂ ਕਹਿੰਦੇ ਮੈਨੂੰ ਚਾਹ ਦਿਓ, ਬੀਬੀ ਕਹਿੰਦੀ ਮੈਨੂੰ ਚਾਹ ਦਿਓ।
ਤੂੰ ਬੀਬੀ ਦੇ ਜ਼ਰੂਰ ਕੰਨ 'ਚ ਵਾਲਾ ਪਾਉਣਾ ਈ, ਓਦਾਂ ਹੈ ਨਹੀਂ ਲੋਲੜ, ਤੈਨੂੰ ਅਕਲ ਉਕਲ ਤੈਨੂੰ ਇੰਨਾ ਸਮਝਾਇਆ, ਨਾਲੇ ਬਈ ਚਾਹ ਤੱਤੀ ਕਰਕੇ ਦੇਣ ਡਈ, ਘਰ ਜਾ ਕੇ ਅਗਲੀ ਗੱਲਾਂ ਕਰੂਗੀ।
ਮੈਂ ਤਾਂ ਨਹੀਂ ਪੀਂਦੀ ਬਈ ਚਾਹ, ਮੈਨੂੰ ਤਾਂ ਵਾਈ ਹੋ ਜਾਂਦੀ ਆ। ਮੈਂ ਤਾਂ ਪੀਂਦੀ ਦੁੱਧ ਚ ਪੱਤੀ।
ਉਹਨੂੰ ਦੇ ਦੇ। ਸੱਸ ਆਵੇ।
ਜਵੈਣ ਪਾਈ ਵਿੱਚ।
ਬੀਬੀ ਦੇ ਜਵੈਣ ਤੂੰ ਬੀਬੀ ਨੂੰ ਪਾਈ, ਬੀਬੀ ਨੂੰ ਦੇ ਆ।
ਉਹਨੂੰ ਪਿਆ ਜਾ, ਉਹਨੂੰ ਦੇ ਆ। ਉਹਨੂੰ ਕਹ ਬੀਬੀ ਤੂੰ ਪੀ ਲਾ ਜਾ।
ਬੀਬੀ ਦਵਾਈ ਨਿਕਲਦੀ।
ਹਾਏ ਨੀ, ਕਿੰਨੀ ਤੇਜ਼, ਵਿੱਚੋਂ ਤੇਜ਼ ਵੀ ਬੜੀ ਆ।
ਓਏ ਨੀ, ਵੇਖਣ ਨੂੰ
ਬਈ ਚਾਹ ਤੱਤੀ ਕਰ ਲਈ ਤੇ ਉਹਦੀ ਮੰਨ ਲਈ ਉਹ ਗੱਲ, ਉਹਦੇ ਸਿਰ 'ਚ ਪਾ ਦੇ।
ਵੇਖਣ ਨੂੰ ਲੋਲੜ ਲੱਗਦੀ ਆ ਇਹਦੀ।